ਆਜੋ, ਜਿਨ੍ਹਾਂ ਨੇ 50-50 ਲੱਖ ਦੇ ਘੋੜੇ ਨਹੀਂ ਦੇਖੇ, ਦੇਖ ਲਓ। ਕਰੋੜ ਕਰੋੜ ਦੇ ਘੋੜੇ ਜੇ ਤੁਸੀਂ ਨਹੀਂ ਦੇਖੇ ਤਾਂ ਦੇਖ ਲਓ। ਇਹੋ ਜਿਹੇ ਸਿੰਘਾਂ ਦੇ ਕੋਲੇ ਹੁੰਦੇ ਆ ਕਰੋੜ ਕਰੋੜ ਦੇ ਘੋੜੇ। ਆਹ ਦੇਖੋ, ਆਹ ਬਾਬਾ ਜੀ ਦੱਸ ਰਹੇ ਸੀ, ਇਹ ਕਿੰਨਾ ਮਹਿੰਗੇ ਮਹਿੰਗੇ ਘੋੜੇ ਹੁੰਦੇ ਆ ਇਹਨਾਂ ਕੋਲੇ, ਕਿਵੇਂ ਸੇਵਾ ਕਰਦੇ ਆ, ਕਿਵੇਂ ਟ੍ਰੇਨਿੰਗਾਂ ਦਿੰਦੇ ਆ ਆਪਦੇ ਘੋੜਿਆਂ ਨੂੰ ਇਹ। ਦੇਖੋ ਕਿਵੇਂ ਨੁਕਰੇ, ਕਿਵੇਂ ਗੁਲਾਬੀ ਰੰਗ ਝਾਕਦਾ ਇਹਨਾਂ ਵਿੱਚ ਦੀ। ਦੇਖੋ ਕਿੰਨੀ ਸੰਭਾਈ ਹੈ ਇਹਨਾਂ ਦੇ ਘੋੜਿਆਂ ਦੀ। ਮੈਂ ਕਹਿਨਾ ਵੀ ਜੇ ਨੌਜਵਾਨ ਮੋਟਰਸਾਈਕਲ ਲੈਂਦੇ ਆ 50-50 ਹਜ਼ਾਰ ਦੇ, ਲੱਖ ਲੱਖ ਦੇ, 2-2, 3-3 ਲੱਖ ਦੇ, ਤੇ ਉਹ ਇਹ ਘੋੜੇ ਕਿਉਂ ਨਹੀਂ ਲੈਂਦੇ? ਦੇਖੋ, ਘੋੜਿਆਂ ਦੀ ਸ਼ਾਨ ਹੀ ਨਿਰਾਲੀ ਆ। ਤੇ ਉੱਤੋਂ ਇਹ ਗੁਰੂ ਦੇ ਸਿੰਘ ਜਦੋਂ ਇਹਨਾਂ ਤੇ ਸਵਾਰ ਹੁੰਦੇ ਆ, 6.5 ਫੁੱਟ ਦੇ ਘੋੜਿਆਂ ਦੇ ਉੱਤੇ ਜਦੋਂ ਇਹ 6-6 ਫੁੱਟੇ ਗੱਭਰੂ ਜੋਸ਼ੀਲੇ ਨੌਜਵਾਨ, ਗੁਰੂ ਦੀ ਲਾਡਲੀ ਫੌਜ ਜਦੋਂ ਸਵਾਰ ਹੁੰਦੀ ਆ, ਤਾਂ ਕੁਝ ਅਜੀਬੋ ਜਿਹੜਾ ਅਲੌਕਿਕ ਨਜ਼ਾਰਾ ਇਹ ਦੇਖਣ ਵਾਲਾ ਹੁੰਦਾ। ਨਗਰ ਕੀਰਤਨਾਂ ਦੀ ਸ਼ਾਨ ਬਣਦੇ ਆ ਇਹ ਯੋਧੇ। ਇਹ ਗੁਰੂ ਦੀ ਫੌਜ ਆ, ਗੁਰੂ ਦੀ ਫੌਜ ਦੇ ਘੋੜੇ ਦੇਖੋ। ਆਹ ਵਾਲੇ ਘੋੜੇ ਜਦੋਂ ਫਿਲਮਾਂ ਦੇ ਵਿੱਚ ਆਏ ਆ, ਦੇਖੋ ਇਹ ਘੋੜੇ, ਬਾਬਾ ਜੀ ਦੱਸ ਰਹੇ ਸੀ, ਸਾਡੇ ਘੋੜੇ ਫਿਲਮਾਂ 'ਚ ਵੀ ਜਾਂਦੇ ਆ। ਹੁਣ ਦੇਖੋ ਵੀ ਇਹੋ ਜਿਹੇ ਘੋੜੇ ਜਦੋਂ ਫਿਲਮਾਂ 'ਚ ਸੀਨ ਕਰਦੇ ਤੇ ਆਪਾਂ ਸਾਰੇ ਕਹਿ ਦਿੰਦੇ ਆ ਵੀ ਬਹੁਤ ਸੋਹਣਾ ਘੋੜਾ ਫਲਾਨਾ ਐਕਟਰ ਲਈ ਜਾਂਦਾ। ਪਰ ਆਹ ਨੌਜਵਾਨ ਦੇਖੋ, ਜਿਹੜੇ ਪੰਜਾਬ ਦਾ ਭਵਿੱਖ ਆ, ਬੱਚੇ ਦੇਖੋ ਇਹਨਾਂ ਕੋਲੇ ਕਿੰਨੇ। ਇੱਕ ਪਾਸੇ ਤਾਂ ਹੁਣ ਜਦੋਂ ਕੋਈ ਮਹਿੰਗਾ 1.5-2 ਲੱਖ ਦਾ ਮੋਟਰਸਾਈਕਲ ਲੈ ਕੇ ਖੜ੍ਹਾ ਹੁੰਦਾ ਤੇ ਇੱਕ ਪਾਸੇ ਆਹ ਨੌਜਵਾਨ ਖੜ੍ਹੇ ਆ, ਸੋਹਣੇ ਲੱਗਦੇ ਆ ਕਿ ਨਹੀਂ? ਐਂ ਕਮੈਂਟਾਂ 'ਚ ਤੁਸੀਂ ਦੱਸੋ, ਕਿੰਨਾ ਜੱਚਦਾ ਨੌਜਵਾਨ। ਇਹ ਗੁਰੂ ਦੀ ਲਾਡਲੀ ਫੌਜ ਦੇ ਸਿੰਘ ਆ, ਇਹ ਇੰਨੀ ਸੇਵਾ ਕਰਦੇ ਨਾ, ਕਹਿੰਦੇ ਛੋਲੇ ਖਾਂਦੇ ਆ, ਸੇਬ ਖਾਂਦੇ ਆ ਇਹਨਾਂ ਦੇ ਘੋੜੇ, ਸੇਬ। ਦੇਖੋ ਕਿੰਨੀ ਸੇਵਾ ਤੇ ਲਸ਼ ਲਸ਼ ਕਰਦੇ ਆ ਇਹਨਾਂ ਦੇ ਘੋੜੇ। ਇੰਨੀ ਸੇਵਾ, ਕਹਿੰਦੇ ਵੀ ਇਹ ਮਾਲਸ਼ਾਂ ਕਰਕੇ ਦੇਖੋ ਇਹਨਾਂ ਦੇ ਕਿਵੇਂ ਇਹਨਾਂ ਨੇ ਕਿੰਨੀ ਸੇਵਾ, ਕਿੰਨਾ ਸੋਹਣੇ ਇਹਨਾਂ ਦੇ ਬਸਤਰ ਅਸਤਰ ਇਹਨਾਂ ਦੇ। ਦੇਖੋ ਨਿੱਕੇ ਨਿੱਕੇ ਇਹ ਬੱਚੇ ਆ, ਹਜੇ ਇਹਨਾਂ ਨੇ ਜਵਾਨੀ 'ਚ ਪੈਰ ਧਰੇ ਆ ਤੇ ਦੇਖੋ ਇਹਨਾਂ ਦੇ ਸ਼ੌਂਕ, ਦੇਖੋ ਕਿੱਡੇ ਵੱਡੇ ਵੱਡੇ ਸ਼ੌਂਕ ਆ ਇਹਨਾਂ ਦੇ। ਆਹ ਦੇਖੋ, ਜਦੋਂ ਨੌਜਵਾਨ ਐਡੇ ਐਡੇ ਹੌਸਲੇ ਇਹਨਾਂ ਦੇ ਆਪੇ ਬਣਨੇ ਆ, ਜਦੋਂ ਦੇਖੋ ਕਿੱਡੇ ਕਿੱਡੇ ਉੱਚੇ ਘੋੜਿਆਂ ਦੇ ਉੱਤੇ ਬੈਠੇ ਗੁਰੂ ਦੇ ਸਿੰਘ ਨਗਾਰੇ ਵਜਾਉਂਦੇ ਆ ਜਦੋਂ, ਨਗਾਰਾ ਉਂਝ ਹੀ ਯੁੱਧ ਦਾ ਪ੍ਰਤੀਕ ਹੁੰਦਾ। ਤੇ ਦੇਖੋ ਇਹਨਾਂ ਨੂੰ ਦੇਖ ਕੇ ਤਾਂ ਉਹੀ ਖੂਨ ਉਬਾਲੇ ਖਾਣ ਲੱਗ ਪੈਂਦਾ। ਪੰਜਾਬੀਓ, ਇਹ ਤੁਹਾਡਾ ਵਿਰਸਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ ਵੀ ਘੋੜਾ ਚਲਾਉਣਾ ਵੀ ਇੱਕ ਐਕਸਰਸਾਈਜ਼ ਆ। ਘੋੜਾ ਉਦੋਂ ਹੀ ਤੇਜ਼ ਦੌੜਦਾ ਜਦੋਂ ਉਹਦਾ ਮਾਲਕ, ਉਹਨੂੰ ਚਲਾਉਣ ਵਾਲਾ ਘੋੜੇ ਦੇ ਨਾਲ ਆਪਦਾ ਕੰਬੀਨੇਸ਼ਨ ਬਿਠਾਉਂਦਾ। ਦੇਖੋ ਖਾਲਸੇ ਕਿਵੇਂ ਐਨਕਾਂ ਲਾ ਕੇ, ਕਿਵੇਂ ਕਿੰਨਾ ਜੋਸ਼ ਆ ਇਹਨਾਂ 'ਚ, ਕਿਵੇਂ ਇਹਨਾਂ ਦੇ ਘੋੜੇ ਦੇਖੋ ਕਿਵੇਂ ਡਾਂਸ ਕਰਦੇ ਆ, ਕਿਵੇਂ ਨੱਚਦੇ ਆ, ਕਿਵੇਂ ਦੇਖੋ ਘੋੜੀ ਇਹਨਾਂ ਨੇ ਸਾਰਾ ਮੇਲਾ ਲੁੱਟ ਲਿਆ। ਜਦੋਂ ਇਹ ਕਹਿੰਦੇ ਮੁਕਤਸਰ ਦੇ ਮੇਲੇ ਤੇ ਇਹਨਾਂ ਦੇ ਘੋੜਿਆਂ ਦੀ ਚੜ੍ਹਾਈ ਹੁੰਦੀ ਹੈ। ਦੋਸਤੋ, ਤੁਸੀਂ ਮੁਕਤਸਰ ਦੇ ਮੇਲੇ ਤੇ ਜਾ ਕੇ ਦੇਖੋ, ਇਹੀ ਘੋੜੇ ਉੱਥੇ ਕਰੋੜ ਕਰੋੜ, 2-2 ਕਰੋੜ ਦੇ ਵਿਕਦੇ ਆ, ਜਿਨ੍ਹਾਂ ਨੂੰ ਇਹ ਖਾਲਸੇ ਗੁਰੂ ਦੀ ਲਾਡਲੀ ਫੌਜ ਲਈ ਜਾਂਦੀ ਆ। ਦੇਖੋ, 6-6, 6.5 ਫੁੱਟ ਦੇ ਘੋੜੇ ਦੇ ਉੱਤੇ 6-6 ਫੁੱਟ ਦੇ ਇਹ ਗੱਭਰੂ ਬੈਠੇ ਜਦੋਂ ਜਾਂਦੇ ਆ ਤਾਂ ਇਹ ਕਹਿੰਦੇ ਵੀ ਕੌਨਫੀਡੈਂਸ ਹੀ ਵੱਧ ਜਾਂਦਾ ਯਾਰ, ਜਦੋਂ ਐਡਾ ਉੱਚਾ ਹੋ ਕੇ ਬੰਦਾ ਜਦੋਂ ਕੋਲ ਦੀ ਟੱਪਦਾ ਤੇ ਨੇੜੇ ਖੜ੍ਹਾ ਪਾਸੇ ਹੋ ਜਾਂਦਾ ਵੀ ਕਿਤੇ ਘੋੜਾ ਛਾਲ ਮਾਰ ਕੇ ਉੱਤੇ ਨਾ ਚੜ੍ਹ ਜੇ ਮੇਰੇ। ਵੀ ਇਹ ਦੇਖੋ ਕਿੰਨਾ ਸੋਹਣਾ। ਤੇ ਉੱਤੋਂ ਆਹ ਦੇਖੋ ਜਿਹੜੇ ਗੱਤਕੇ ਖੇਡਦੇ ਆ ਨੌਜਵਾਨ, ਮੈਂ ਕਹਿੰਦਾ ਪੰਜਾਬ ਦੇ ਹਰ ਗੱਭਰੂ ਨੂੰ ਗੱਤਕਾ ਸਿੱਖਣਾ ਚਾਹੀਦਾ ਸੈਲਫ ਡਿਫੈਂਸ ਲਈ।